Blast ਦੇ ਮੁਲਜ਼ਮ ਨੇ ਆਪਣਾ ਜ਼ੁਰਮ ਕਬੂਲ ਕਰ ਲਿਆ। ਤਾਂ ਬਠਿੰਡਾ ਬਲਾਸਟ ਮਾਮਲੇ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ। ਮੁਲਜ਼ਮ ਗੁਰਪ੍ਰੀਤ ਨੇ ਬੰਬ ਬਣਾਉਣ ਦੀ ਗੱਲ ਕਬੂਲੀ ਹੈ। 29 ਸਤੰਬਰ ਨੂੰ ਦੱਸ ਦਈਏ ਕਿ ਮੁਲਜ਼ਮ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਤਾਂ ਕੋਰਟ ਨੇ ਦੱਸ ਦਈਏ ਕਿ ਗੁਰਪ੍ਰੀਤ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਹੈ। ਤਾਂ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਹੈ ਮੁਲਜ਼ਮ ਗੁਰਪ੍ਰੀਤ ਔਰ ਪਿੰਡ ਜੀਦਾ ਦੇ ਵਿੱਚ ਇਹ ਘਰ ਦੇ ਵਿੱਚ ਬੰਬ ਬਣਾ ਰਿਹਾ ਸੀ ਮੁਲਜ਼ਮ, ਜਿਸ ਨੇ ਹੁਣੇ ਕਬੂਲ ਕਰ ਲਿਆ ਹੈ ਕਿ ਉਹ ਬੰਬ ਬਣਾ ਰਿਹਾ ਸੀ। ਤਾਂ ਬੰਬ ਬਣਾਉਂਦੇ ਸਮੇਂ ਹੀ ਇਹ ਘਰ ਦੇ ਵਿੱਚ ਕਈ ਬਲਾਸਟ ਹੋਏ ਸਨ, ਜਿਸ ਤੋਂ ਬਾਅਦ ਇਹ ਖੁਲਾਸਾ ਹੁੰਦਾ ਹੈ ਇਹ ਕਿ ਕਿਸ ਤਰੀਕੇ ਦੇ ਨਾਲ ਇਸ ਦੇ ਵੱਲੋਂ ਬੰਬ ਬਣਾਏ ਜਾ ਰਹੇ ਸਨ ਔਰ ਖਾਸ ਤੌਰ ਤੇ ਇਹ ਬਹੁਤ ਸਾਰੇ ਤੱਥ ਪੱਖ ਸਾਹਮਣੇ ਆਉਂਦੇ ਨੇ ਜਾਂ ਕਹਿ ਲਈਏ ਕਿ ਕੜੀਆਂ ਜੁੜਦੀਆਂ ਹੋਈਆਂ ਨਜ਼ਰ ਆਈਆਂ, ਕਿਉਂਕਿ ਜੰਮੂ ਦੀ ਇਸਨੇ ਟਿਕਟ ਕਰਵਾਈ ਹੋਈ ਸੀ ਔਰ ਇੱਥੋਂ ਤੱਕ ਇਹ ਜਾਂਚ ਦੇ ਵਿੱਚ ਸਾਹਮਣੇ ਆਇਆ ਸੀ ਕਿ ਮਨੁੱਖੀ ਬੰਬ ਬਣ ਕੇ ਜਾਣ ਦੀ ਤਿਆਰੀ ਦੇ ਵਿੱਚ ਸੀ ਔਰ ਉੱਥੇ ਉਸਨੇ ਧਮਾਕਾ ਕਰਨਾ ਸੀ। ਤਾਂ ਹੁਣ ਇਸਨੇ ਜ਼ੁਰਮ ਆਪਣਾ ਕਬੂਲ ਕਰ ਲਿਆ ਹੈ। ਮਾਮਲਾ ਛੋਟਾ ਨਹੀਂ ਹੈ, ਆਪਣੇ ਆਪ ਦੇ ਵਿੱਚ ਬੇਹੱਦ ਵੱਡਾ। ਲਗਾਤਾਰ ਏਜੰਸੀਆਂ ਲੱਗੀਆਂ ਹੋਈਆਂ ਨੇ ਜਾਂਚ ਕਰਨ ਲਈ। ਸੂਰਜ ਭਾਨ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਸੂਰਜ, ਹੁਣ ਇਸਨੇ ਆਪਣਾ ਜ਼ੁਰਮ ਕਬੂਲ ਕੀਤਾ ਹੈ, ਹੋਰ ਕੀ ਕੁਝ ਪਤਾ ਲੱਗਿਆ ਹੈ?
ਦੇਖੋ, ਅੱਜ ਗੁਰਪ੍ਰੀਤ ਨੂੰ ਕੋਰਟ ਦੇ ਵਿੱਚ ਪੇਸ਼ ਕਰਨਾ ਸੀ, ਪਰ ਪੁਲਿਸ ਨੇ ਕੱਲ੍ਹ ਹੀ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕਰਤਾ ਔਰ ਕੋਰਟ ਦੇ ਵਿੱਚ ਜਾ ਕੇ ਇਸ ਨੇ ਆਪਣਾ ਜ਼ੁਰਮ ਕਬੂਲ ਕੀਤਾ, ਕਿਹਾ ਕਿ ਜੋ ਪੁਲਿਸ ਕਹਿ ਰਹੀ ਹੈ ਹਾਂ ਮੈਂ ਉਹ ਕੀਤਾ ਹੈ। ਇਹ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਕਾਫੀ ਗੱਲ ਵੱਡੀ ਹੋ ਜਾਂਦੀ ਹੈ, ਕਿਉਂਕਿ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਜਾਂ ਪੁਲਿਸ ਦੀ ਹਿਰਾਸਤ ਦੇ ਵਿੱਚ ਤਾਂ ਆਰੋਪੀ ਅਕਸਰ ਹੀ ਪੁਲਿਸ ਦੀ ਕੁੱਟਮਾਰ ਤੋਂ ਡਰਦੇ ਮੰਨ ਜਾਂਦੇ ਨੇ ਕਿ ਅਸੀਂ ਇਹ ਕੰਮ ਕੀਤਾ, ਪਰ ਕੋਰਟ ਦੇ ਵਿੱਚ ਕਿਤੇ ਨਾ ਕਿਤੇ ਆਪਦੀ ਸਟੇਟਮੈਂਟ ਦੇਣਾ ਆਪਣੇ ਆਪ ਦੇ ਵਿੱਚ ਕਾਫੀ ਵੱਡਾ ਹੋ ਜਾਂਦਾ। ਤੇ ਉਸ ਤੋਂ ਬਾਅਦ ਕੋਰਟ ਨੇ ਇਸ ਮਾਨਯੋਗ ਕੋਰਟ ਨੇ ਇਸ ਨੂੰ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ। ਹਾਲਾਂਕਿ ਬਠਿੰਡਾ ਪੁਲਿਸ ਕੱਲ੍ਹ ਹੀ ਇਸ ਨੂੰ ਜੇਲ੍ਹ ਦੇ ਵਿੱਚ ਛੱਡ ਕੇ ਆਉਣ ਲਈ ਜਾ ਰਹੀ ਸੀ, ਪਰ ਉੱਥੇ ਦੇਰੀ ਹੋਣ ਕਾਰਨ ਜੇਲ੍ਹ ਨੇ ਇਸ ਨੂੰ ਵਾਪਸ ਭੇਜ ਦਿੱਤਾ ਤੇ ਅੱਜ ਦੁਬਾਰਾ ਤੋਂ ਇਸ ਨੂੰ 10-11 ਵਜੇ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਭੇਜ ਦਿੱਤਾ, ਜਿੱਥੇ 14 ਦਿਨ ਨਿਆਂਇਕ ਹਿਰਾਸਤ ਦੇ ਵਿੱਚ ਰਹੇਗਾ। ਪਰ ਕਿਤੇ ਨਾ ਕਿਤੇ ਜਾ ਕੇ ਪੁਲਿਸ ਵਾਸਤੇ ਕਾਫੀ ਸਾਰੇ ਕੁਐਸਚਨ ਖੜੇ ਹੋ ਰਹੇ ਨੇ। ਪਹਿਲਾ ਸਵਾਲ ਇਹ ਹੈ ਕਿ ਜਿਹੜੀ ਜਿਹੜੀਆਂ ਚੀਜ਼ਾਂ ਨੂੰ ਉਹ ਮੰਨ ਰਿਹਾ ਹੈ, ਬੜੀ ਆਸਾਨੀ ਦੇ ਨਾਲ ਕਹਿ ਰਿਹਾ ਕਿ ਹਾਂ ਮੈਂ ਇਹ ਕੰਮ ਕੀਤਾ, ਹਾਂ ਮੈਂ ਬਲਾਸਟ ਕੀਤੇ ਸੀ, ਅੱਗੇ ਮੇਰੀ ਮਨਸ਼ਾ ਇਹ ਸੀ। ਕਿਤੇ ਨਾ ਕਿਤੇ ਜਾ ਕੇ ਪੁਲਿਸ ਵਾਸਤੇ ਵੱਡਾ ਸਵਾਲ ਇਹ ਹੈ ਕਿ ਐਵੀਡੈਂਸ ਲਿੰਕ ਕਿਵੇਂ ਕਰਨੇ ਨੇ, ਕਿਉਂਕਿ ਜਿੰਨੀ ਦੇਰ ਪੁਲਿਸ ਦੇ ਕੋਲ ਐਵੀਡੈਂਸ ਨਹੀਂ ਇਹਨਾਂ ਚੀਜ਼ਾਂ ਦਾ, ਕਿਤੇ ਨਾ ਕਿਤੇ ਜਾ ਕੇ ਆਰੋਪੀ ਨੂੰ ਕਾਫੀ ਫਾਇਦਾ ਮਿਲਣਾ ਹੈ। ਕੋਰਟ ਦੇ ਵਿੱਚ ਆਰੋਪੀ ਬਰੀ ਹੋ ਸਕਦਾ, ਕਿਉਂਕਿ ਬਠਿੰਡਾ ਦੇ ਲਾਅ ਐਂਡ ਆਰਡਰ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਸੀ, ਕਿਸ ਤਰ੍ਹਾਂ ਘਰ ਦੇ ਵਿੱਚ ਬੈਠ ਕੇ ਇਹ ਬੰਬ ਬਣਾ ਰਿਹਾ ਸੀ, ਪੁਲਿਸ ਨੂੰ ਕੰਨੋ ਕੰਨ ਖਬਰ ਵੀ ਨਹੀਂ ਸੀ। ਚਾਹੇ ਸਾਡੀਆਂ ਸੁਰੱਖਿਆ ਏਜੰਸੀਆਂ ਹੋ ਗਈਆਂ, CID ਹੋ ਗਈ, IB ਹੋ ਗਈ, ਉਹਨਾਂ ਨੂੰ ਵੀ ਕੰਨੋ ਕੰਨ ਖਬਰ ਨਹੀਂ ਸੀ। ਪੁਲਿਸ ਨੂੰ 12 ਘੰਟੇ ਬਾਅਦ ਪਤਾ ਲੱਗਦਾ ਕਿ ਪਿੰਡ ਦੇ ਵਿੱਚ ਤਾਂ ਵਾਰਦਾਤ ਹੋ ਗਈ। ਤਾਂ ਕਰਕੇ ਪੁਲਿਸ ਦੀ ਕਾਰਵਾਈ ਤੇ ਸਵਾਲ ਹੈ ਜਿਹੜੇ ਉਹ ਪਹਿਲੇ ਦਿਨ ਤੋਂ ਖੜੇ ਹੋਣੇ ਸ਼ੁਰੂ ਹੋ ਗਏ ਨੇ ਤੇ ਹੁਣ ਦੁਬਾਰਾ ਤੋਂ ਪੁਲਿਸ ਦੀ ਕਸਟਡੀ ਦੇ ਵਿੱਚ ਕਿਸ ਤਰ੍ਹਾਂ ਅੱਗੇ ਇਹ ਕੇਸ ਸਟਰੋਂਗ ਹੋ ਕੇ ਅੱਗੇ ਕੋਰਟ ਦੇ ਵਿੱਚ ਜਾਏਗਾ, ਫਿਲਹਾਲ ਇਸ ਤੇ ਨਜ਼ਰ ਜ਼ਰੂਰ ਬਣੀ ਹੋਈ ਹੈ। ਪਰ ਆਪਣੇ ਆਪ ਦੇ ਵਿੱਚ ਇਹ ਚੀਜ਼ਾਂ ਤਾਂ ਵੱਡੀਆਂ ਹੋ ਜਾਂਦੀਆਂ ਨੇ ਜਦੋਂ ਦੇਸ਼ ਦੀਆਂ ਵੱਡੀਆਂ ਏਜੰਸੀਆਂ ਦੀ ਨਜ਼ਰ ਇਸ ਤੇ ਹੋਵੇ, ਚਾਹੇ IB intelligence bureau ਹੈ, ਉਹ ਇਸ ਖਬਰ ਤੇ ਨਜ਼ਰ ਬਣਾਏ ਹੋਏ ਆ, ਪਰ ਦੂਸਰੇ ਪਾਸੇ NIA ਦੀ ਟੀਮਾਂ ਵੀ ਇੱਥੇ ਆਈਆਂ ਸੀ, ਆ ਕੇ ਬਲਾਸਟ ਵਾਲੀ ਜਗ੍ਹਾ ਤੇ ਜਾਂਚ ਕੀਤੀ ਸੀ।
ਜੀ।
ਫਿਲਹਾਲ NIA ਬੇਸ਼ੱਕ ਇਨਵੈਸਟੀਗੇਸ਼ਨ ਇਸ ਮਾਮਲੇ ਦੀ ਨਹੀਂ ਕਰ ਰਹੀ, ਪਰ NIA ਦੀ ਟੀਮ ਹੈ ਜਿਹੜੀ ਉਹ ਕਿਤੇ ਨਾ ਕਿਤੇ ਟਿਕਟਿਕੀ ਲਾ ਕੇ ਇਸ ਮਾਮਲੇ ਵੱਲ ਜ਼ਰੂਰ ਨਜ਼ਰ ਰੱਖੀ ਹੋਈ ਹੈ ਕਿ ਆਖਿਰਕਾਰ ਇਸ ਮਾਮਲੇ ਦੇ ਅੱਗੇ ਕਿਸ ਤਰ੍ਹਾਂ ਦੀਆਂ ਪਰਤਾਂ ਖੁੱਲ੍ਹਦੀਆਂ ਨੇ। ਫਿਲਹਾਲ ਇਸ ਤੇ ਨਜ਼ਰ ਬਣੀ ਹੋਈ ਹੈ ਜੀ।